ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਹ ਦੋ ਗਾਵਾਂ ਬੱਚੇ ਤੋਂ ਬਿਨਾਂ ਤੇ ਆਹ ਦੋ ਗੱਭਣਾਂ ਗਾਵਾਂ ਤੁਹਾਨੂੰ ਦਿਖਾਵਾਂਗੇ, ਚੰਗੇ ਦੁੱਧ ਵਾਲੀਆਂ ਗਾਵਾਂ ਜਿਹੜੀਆਂ ਵੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ। ਨਾਮ ਦੱਸ ਦੇ ਇੱਕ ਵਾਰੀ।
ਨਾਮ ਜੋਤਾ ਜੀ, ਪਿੰਡ ਮਾਨਖਹਿਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਫਤਿਹਗੜ੍ਹ ਚੂੜੀਆਂ।
ਹਾਂਜੀ। ਲਾਗੇ ਫਤਿਹਗੜ੍ਹ ਚੂੜੀਆਂ।
ਹਾਂਜੀ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਸੱਤ ਸੱਠ ਚੁਰਾਸੀ ਨੌ ਉੱਨੀ।
ਹਾਂਜੀ, ਠੀਕ ਹੈ।
ਹਾਂਜੀ ਹਾਂਜੀ, ਦੋ ਗੱਬਣਾ ਦੇ ਦੋ ਬੱਚੇ ਬਿਨਾਂ ਤੋਕੜਾ ਜੀ।
ਅੱਜ ਦੋ ਗੱਭਣਾਂ ਤੇ ਦੋ ਬੱਚੇ ਤੋਂ ਬਿਨਾਂ। ਠੀਕ ਹੈ ਜੀ।
ਹਾਂਜੀ।
ਚਲੋ ਸ਼ੁਰੂਆਤ ਸਭ ਤੋਂ ਪਹਿਲਾਂ ਜਿਹੜੀ ਪਹਿਲੇ ਨੰਬਰ ਤੇ ਕਾਲੇ ਰੰਗ ਦੀ ਵੈੜ ਆ, ਚੰਗੇ ਕੱਦ ਕਾਠ ਵਾਲੀ ਆ ਤੇ ਥੱਲੇ ਵੀ ਚੰਗੀ ਤਿਆਰ ਹੁੰਦੀ ਹੈ। ਥਣਾਂ ਦਾ ਸਾਈਜ਼ ਗੈਪ ਵੀ ਆਪਾਂ ਦੇਖ ਸਕਦੇ ਚੰਗਾ ਆ। ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਇਹ ਵੀਰ ਜੀ ਦੂਜਾ ਸੂਆ ਸੂਣੀ ਜੇ, ਛੇ ਦੰਦ ਜੇ ਮੂੰਹ।
ਠੀਕ ਆ।
ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਵੀਰ ਜੀ ਇਹ ਵੀਹ ਪਲੱਸ ਚੱਲੂਗੀ।
ਅੱਛਾ, ਵੀਹ ਪਲੱਸ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ, ਬਾਕੀ ਠੰਡੀ,
ਬਾਕੀ ਇਹ ਆ ਕਿ ਥਣ ਜਿਹੜਾ ਚੰਗੇ ਗੈਪ ਤੇ ਲੱਗਾ ਵਾ। ਤੋਰੋ ਹਾਂ ਇੱਕ ਵਾਰੀ। ਬਾਕੀ ਚੰਗੇ ਕੱਦ ਕਾਠ ਦੀ ਮਾਲਕ ਆ। ਬਾਕੀ ਇਹ ਆ ਕਿ ਅਜੇ ਦਿਨ ਖੜਦੀ ਆ। ਲੈ ਜਾ ਵੀਰ ਜੀ ਘੁਮਾ ਕੇ।
ਬਾਕੀ ਢਿੱਲਾਂ ਢੁੱਲਾਂ ਇਹ ਜੀ ਵੇਖੋ ਫੜਨੀ ਚੰਗੀ ਭਰਨੀ ਹੈ।
ਠੀਕ ਹੈ ਜੀ। ਤੇ ਮੁੱਲ ਵੀਰ ਜੀ ਇਹਦਾ ਫਿਰ?
ਮੁੱਲ ਵੀਰ ਜੀ ਦਾ ਫੋਨ ਤੇ ਕਰ ਲੈਂਦੇ ਆ।
ਅੱਛਾ,
ਕੋਈ ਵੀਰ ਜਿੱਦਾਂ ਮੰਨ ਲਓ ਵੀ ਸਾਂਭ ਕੇ ਵੇਚਣ ਵਾਸਤੇ, ਫਿਰ ਉਸ ਹਿਸਾਬ ਨਾਲ ਉਹਨੂੰ ਕਰ ਲਾਂਗੇ।
ਹਾਂਜੀ, ਠੀਕ ਆ।
ਸਾਂਭ ਛੱਡ ਕੇ ਤੇ ਫੋਨ ਤੇ ਗੱਲ ਕਰ।
ਅੱਛਾ, ਸਾਂਭ ਛੱਡ ਦੋਗੇ ਜੇ, ਮਤਲਬ ਉਸ ਹਿਸਾਬ ਨਾਲ ਦੇ ਦੋਗੇ ਕਿ ਜੇ ਤਿਆਰ ਕਰਕੇ ਵੇਚੇ ਫਿਰ ਮੁੱਲ ਹੋਰ ਹੋਵੇ।
ਹਾਂਜੀ, ਉਸ ਹਿਸਾਬ ਨਾਲ। ਹਾਂਜੀ, ਫਿਰ ਮੁੱਲ ਹੋਰ ਹੋਣਾ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆ ਗਈ ਜਿਹੜੀ ਦੂਸਰੇ ਨੰਬਰ ਤੇ, ਇਹ ਵੀ ਚੰਗੇ ਕੱਦ ਕਾਠ ਵਾਲੀ ਹੈ, ਚੰਗੇ ਬੋਡੀ weight ਵਾਲੀ, ਸਾਂਭੀ ਸੁੰਭੀ ਚੰਗੀ ਆ ਕਿਸੇ ਨੇ। ਤੇ ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ। ਸੂਆ ਕਿੰਨਵਾਂ ਚ ਵੀਰ ਜੀ ਇਹਦਾ?
ਇਹ ਵੀਰ ਜੀ ਪਹਿਲਾ ਸੂਆ ਸੂਣੀ ਜੀ ਵੈਸੇ।
ਅੱਛਾ, ਪਹਿਲਾ ਹੀ ਸੂਆ ਇਹਦਾ।
ਹਾਂਜੀ।
ਵੇਖਣ ਨੂੰ ਦੂਜੇ ਨਹੀਂ ਲੱਗਦੀ ਉਸ ਤਰ੍ਹਾਂ?
ਨਹੀਂ, ਪਹਿਲਾ ਜੀ।
ਅੱਛਾ, ਪਹਿਲਾ ਹੀ ਹੈ।
ਹਾਂਜੀ, ਪਹਿਲਾ ਸੂਆ ਜੀ।
ਤੇ ਇਹ ਕਿੰਨਾ ਕੁ ਚਵਾਈ ਜਾਊਗੀ ਦੁੱਧ?
ਬਾਕੀ ਇਹ ਵੀ ਠੰਡੀ। ਇਹ ਵੀਰ ਜੀ ਤੇਰਾਂ ਚੌਦਾਂ ਲੀਟਰ ਚਵਾਈ ਜਾਊਗੀ।
ਅੱਛਾ, ਠੀਕ ਹੈ।
ਹਾਂਜੀ, ਬਾਕੀ ਜਾਤ ਨਸਲ ਵਾਲੀ ਆ, ਸਾਂਭੀ ਚੰਗੀ।
ਇਹ ਆ ਕਿ ਸਾਂਭੀ ਸੁੰਭੀ ਚੰਗੀ ਆ ਨਾ ਕਿਸੇ ਵੇਲੇ।
ਹਾਂਜੀ।
ਤੋਰੋ ਹਾਂ ਇੱਕ ਵਾਰੀ ਇਹਨੂੰ ਵੀ। ਇਹ ਉਸ ਤਰ੍ਹਾਂ ਕਿੰਨਾ ਕੁ ਲੈ ਜੂ ਟਾਈਮ?
ਇਹ ਵੀ ਵੀਰ ਜੀ ਹਫ਼ਤਾ ਇੱਕ ਲੈ ਜਾਊਗੀ।
ਠੀਕ। ਬਾਕੀ ਆ ਕਿ ਵੱਧ ਵੀ ਦਿਨ ਖੜ ਸਕਦੀਆਂ ਵਾ। ਵੀਡੀਓ ਤੇ ਜਿਹੜੇ ਦਿਨ ਦੱਸੇ ਗਏ ਹੁੰਦੇ ਅੰਦਾਜ਼ੇ ਨਾਲ ਦੱਸੇ ਗਏ ਹੁੰਦੇ, ਪੱਕੇ ਕੋਈ ਫਿਕਸ ਦਿਨ ਨਹੀਂ ਹੁੰਦੇ। ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਲੈ ਜੇ, ਦਿਨ ਵੱਧ ਵੀ ਖੜ ਸਕਦੀਆਂ ਤੇ ਘੱਟ ਵੀ ਖੜ ਸਕਦੀਆਂ। ਲੈ ਜਾ ਵੀਰ ਜੀ।
ਇਹ ਆ ਕਿ ਸਾਂਭੀ ਸੁੰਭੀ ਚੰਗੀ ਆ, ਚੰਗੇ ਕੱਦ ਕਾਠ ਵਾਲੀ ਆ, ਸੋਹਣੀ ਵੈੜ ਤਿਆਰ ਹੋਣੀ ਆ। ਤੇ ਕੀ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ ਵੀਰ ਜੀ ਜਿੱਦਾਂ ਚਲੋ ਵੀ ਸਾਫ ਸੂਫ ਆ, ਮੁੱਲ ਤੇ ਪੈਂਤਾਲੀ ਹਜ਼ਾਰ ਕਰ ਲਈਏ, ਤੇ ਬਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਬਤਾਲੀ ਹਜ਼ਾਰ ਦੀ ਕਰ ਦਈਏ ਕਿ ਮਾਨਤਾਨ ਚਾਲੀ ਤੋਂ ਅੰਦਰ ਕਰ ਦਈਏ।
ਹਾਂਜੀ, ਬਾਕੀ ਤੁਸੀਂ ਕਰਾਓ, ਤੁਸੀਂ ਜੋ ਕਹਿ ਦੋਗੇ। ਉਨਤਾਲੀ ਹਜ਼ਾਰ ਦੀ ਦੇ ਦਾਂਗੇ।
ਚਲੋ ਹਜ਼ਾਰ ਹੋਰ ਛੱਡ ਦਿਓ ਫਿਰ।
ਅਠੱਤੀ ਹਜ਼ਾਰ ਦੀ, ਚਲੋ ਹਾਂ ਨਾ ਹੁਣ ਅਠੱਤੀ ਹਜ਼ਾਰ ਦੇ ਦਾਂਗੇ। ਹਾਂਜੀ,
ਠੀਕ ਹੈ ਜੀ, ਅਠੱਤੀ ਹਜ਼ਾਰ ਦੀ ਜਿਹੜੀ ਵੀਰ ਜੀ ਨੇ ਕਹਿੰਦੇ ਕਿ ਦੇ ਦਿਆਂਗੇ। ਤੇ ਹੁਣ ਜਿਹੜੀਆਂ ਵਾ ਦੋ ਗਾਵਾਂ ਇਹ ਵੀ ਤੁਹਾਨੂੰ ਦਿਖਾਉਣੀਆਂ ਵਾ। ਕਿੰਨਾ ਜੇ ਵੀਰ ਜੀ ਇਹਦੇ ਕੋਲ ਦੁੱਧ ਹੈਗਾ?
ਇਹਦੇ ਵੀਰ ਜੀ ਸੱਤ ਲੀਟਰ ਦੁੱਧ ਜੀ ਪੱਕਾ।
ਪੱਕਾ ਦੁੱਧ ਸੱਤ ਲੀਟਰ।
ਹਾਂਜੀ, ਸੱਤ ਲੀਟਰ, ਸਾਢੇ ਛੇ ਦੀ ਆਪਣੀ ਗਰੰਟੀ ਫੁੱਲ, ਉਹ ਸੱਤ ਹੀ ਪਰ ਸਾਢੇ ਛੇ ਲੀਟਰ।
ਠੀਕ ਹੈ, ਠੀਕ ਹੈ। ਬਾਕੀ ਇਹ ਹੈ ਕਿ ਇਹਦਾ ਦੁੱਧ ਵੀ ਸੰਘਣਾ ਹੋਣਾ ਵਾ।
ਹਾਂਜੀ, ਹੈ ਸ਼ਹਿਰ 'ਚ ਜੀ।
ਤੋਰ ਦੋ ਇੱਕ ਵਾਰੀ ਇਹਨੂੰ। ਕੋਈ ਸਾਢੇ ਛੇ ਸੱਤ ਲੀਟਰ ਦੁੱਧ ਜਿਹੜਾ ਕਹਿੰਦੇ ਆ ਕਿ ਮੌਕੇ ਮੌਕੇ ਤੇ ਹੈਗਾ ਇਹਦੇ ਕੋਲ। ਲੈ ਜਾਓ ਵੀਰ ਜੀ। ਬਾਕੀ ਇਹ ਆ ਕਿ ਚਵਾਈ ਜਿਹੜੀ ਤੁਹਾਨੂੰ ਕਰਕੇ ਖੜਨੀ ਚਾਹੀਦੀ ਹੈ, ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਹੈ। ਤੇ ਗੱਭਣ ਵੀ ਆਪਣੀ ਪਾਸ ਕਰਕੇ ਖੜੋ। ਅਜੇ ਵੀਡੀਓ ਬਣਾਉਣ ਦਾ ਟਾਈਮ ਹੀ ਜਿਹੜਾ ਦੁਪਹਿਰ ਦਾ ਵਾ ਆਪਣਾ।
ਬਾਕੀ ਵੀਰ ਜੀ ਨੂੰ ਕੋਈ ਰੱਸੀ ਨਹੀਂ ਪਾਉਣੀ, ਕੋਈ ਪਹਾੜਾ ਨਹੀਂ ਪਾਉਣਾ, ਬਸ ਇਦਾਂ ਹੀ ਚੀਜ਼ ਹੁੰਦੀ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ
ਮੁੱਲ ਸੋਲਾਂ ਹਜ਼ਾਰ ਕਰ ਦਈਏ ਇਹਦਾ,
ਨਹੀਂ ਜੱਸ ਨੂੰ ਬਿਲਕੁਲ ਜਿੱਥੇ ਦੇਣੀ ਆ ਨਾ ਉੱਥੇ ਹੀ ਕਰੀਏ ਇਹਦਾ ਮੁੱਲ।
ਚੌਦਾਂ ਹਜ਼ਾਰ ਦੀ ਦੇ ਦਾਂਗੇ।
ਚੌਦਾਂ ਹਜ਼ਾਰ ਦੀ।
ਹਾਂਜੀ,
ਨਹੀਂ ਅਜੇ ਵੀ ਕਸਰ ਹੈਗੀ ਚਾਲ ਤੁਸੀਂ ਕੋਈ ਤੁਸੀਂ ਦੱਸਣਾ ਜੇ।
ਚਲੋ ਤੁਸੀਂ ਦੱਸ ਦਿਓ ਜੀ ਕਸਰ ਨਹੀਂ, ਦੱਸ ਦਿਓ ਹੋਰ ਪੰਜ ਸੌ ਘੱਟ ਦੱਸ ਦਿੰਦੇ,
ਤੇਰਾਂ ਦੀ ਕਰ ਦਈਏ।
ਚਲੋ ਪੂਰੇ ਤੇਰਾਂ ਦੀ ਦੇ ਦਾਂਗੇ।
ਠੀਕ ਹੈ। ਤੇ ਮੌਕੇ ਤੇ ਹੋਰ ਕਰ ਦੋਗੇ?
ਹਾਂਜੀ, ਥੋੜ੍ਹੀ ਜਿਹੀ ਛੋਟ ਕਰ ਦਾਂਗੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਆਪਣੇ ਕੋਲ ਆ ਗਈ ਦੂਸਰੇ ਨੰਬਰ ਤੇ। ਇਹਦੇ ਕੋਲ ਕਿੰਨਾ ਜੀ ਦੁੱਧ?
ਇਹ ਵੀਰ ਜੀ ਪਹਿਲਾ ਸੂਆ ਜੀ ਸੂਈ, ਇਹਦੇ ਕੋਲ ਪੰਜ ਲੀਟਰ ਦੁੱਧ ਜੀ, ਸੋ ਉਹ ਸਾਢੇ ਪੰਜ ਅਸੀਂ ਪੰਜ ਲੀਟਰ ਆਉਂਦੇ ਜੀ, ਕੋਈ ਇਹ ਵੀ ਰੱਸੀ ਨਹੀਂ, ਇਦਾਂ ਹੀ ਚੋਣੀ ਜੀ, ਪਹਾੜਾ ਦੋਵੇਂ ਟਾਈਮ।
ਅੱਛਾ, ਪੰਜ ਕਿੱਲੋ ਦੁੱਧ ਹੈਗਾ। ਠੀਕ ਹੈ ਜੀ। ਦੋਵੇਂ ਟਾਈਮ ਚੋਈ ਦੀ?
ਹਾਂਜੀ,
ਠੀਕ ਹੈ, ਚਲੋ ਤੋਰ ਦੋ। ਬਾਕੀ ਇਹ ਆ ਕਿ ਘਰ ਦੁੱਧ ਪੀਣ ਵਾਸਤੇ ਜਿੰਨਾ ਨੂੰ ਹੁੰਦਾ ਕਿ ਚਲੋ ਸਾਡਾ ਘਰ ਦਾ ਚਾਹ ਪਾਣੀ ਬਣਦਾ ਜਾਵੇ, ਘਰ ਦਾ ਹੀ ਦੁੱਧ ਹੋਵੇ, ਮੁੱਲ ਲਿਆਉਣ ਨੂੰ ਦੁੱਧ ਨੂੰ ਉਹ ਚੰਗਾ ਵਾ ਜਿਹੜਾ, ਕਿਉਂਕਿ ਘਰ ਦੀ ਚੀਜ਼ ਤੇ ਘਰ ਦੀ ਹੁੰਦੀ ਆ ਜਿਹੜੀ। ਦੁੱਧ ਇਹਦੇ ਕੋਲ ਪੰਜ ਕਿੱਲੋ ਦਸ ਤੇ ਮੌਕੇ ਤੇ।
ਉਹਨੂੰ ਵੀਰ ਜੀ ਵੀਹ ਦਿਨ ਹੋ ਗਏ ਜੇ ਬਣੀ ਨੂੰ।
ਅੱਛਾ, ਉਹਨੂੰ ਵੀਹ ਦਿਨ ਹੋ ਗਏ ਬਣੀ ਨੂੰ।
ਹਾਂਜੀ, ਵੱਛੇ ਕੋ ਬਣੀ ਜੀ, ਵੀਹ ਦਿਨ ਹੋ ਗਏ ਜੀ ਉਹਨੂੰ।
ਠੀਕ ਹੈ। ਤੇ ਉਤਰਾ ਠੰਡੀਆਂ ਸੀਲ ਦੋਵੇਂ?
ਹਾਂਜੀ, ਠੰਡੀਆਂ ਸੀਲ ਜਦੋਂ ਵੀ, ਕੋਈ ਰੱਸੀ ਨਹੀਂ, ਕੋਈ ਨਿਆਣੀ ਨਹੀਂ, ਮੁੱਲ ਨਹੀਂ।
ਠੀਕ ਹੈ ਜੀ।
ਹਾਂਜੀ,
ਤੇ ਮੁੱਲ ਇਹਦਾ?
ਇਹਦਾ ਮੁੱਲ ਥੋੜਾ ਜਿਹਾ ਜੀ ਬਾਰਾਂ ਹਜ਼ਾਰ ਕਰ ਦਈਏ।
ਨਹੀਂ, ਬਾਰਾਂ ਹਜ਼ਾਰ ਦੀ ਨਹੀਂ ਜਾਣੀ, ਬਾਰਾਂ ਹਜ਼ਾਰ ਦੀ ਤੇ ਉਹ ਜੀ।
ਬਾਕੀ ਪ੍ਰਿੰਟ ਪ੍ਰਿੰਟ ਚੰਗਾ ਜੇ, ਬੈਠ ਚੰਗੀ ਜੇ।
ਕਰ ਦਈਏ ਜਾਇਜ਼ ਜਿਹਾ।
ਚਲੋ ਦਸ ਹਜ਼ਾਰ ਦੀ ਦੇ ਦਾਂਗੇ ਜੀ,
ਚਲੋ ਦਸ ਚੋਂ ਹਜ਼ਾਰ ਛੱਡ ਦਈਏ।
ਨੌ ਹਜ਼ਾਰ ਦੀ ਆਨਾ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਬਾਹ ਵੀਰ ਜੀ ਆਪਣੀ ਤਸੱਲੀ ਚਵਾਈ ਕਰੋ, ਪਾਸ ਕਰੋ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਜਿਹੜੀਆਂ ਗੱਬਣਾ ਉਹ ਦੋਵੇਂ ਪਾਸ ਕਰਕੇ ਖੜੋ ਤੇ ਸੂਈਆਂ ਜਿਹੜੀਆਂ ਆਪਣੀ ਚਵਾਈ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।